ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਕੀ ਜਾ ਕਦ ਤੂ ਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਏਹੋ ਤਨ ਅਖੁੱਟ ਨਾਨਕ ਕੈ ਨ ਜਾਏ ਪੂਰੇ ਸਤਿਗੁਰ ਵਿਆਹ ਦਿਖਾਏ ਆਪਣੇ ਸਤਗੁਰੂ ਕਾਹ ਸਤਬਦ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਇਹੋ ਤਨ ਅਖੁੱਟ ਲਾਣਕੁਟੇ ਨ ਜਾਏ ਪੁਰ ਸਤਗੁਰ ਦਿਆ ਦਿਖਾਏ ਸਤੁ ਕੁਲ ਕਾ ਸਦ ਬਲ ਜਾਈ ਗੁਰੁ ਕਿਰਪਾ ਤੇ ਹਰ ਮਨ ਵਸਾਈ ਸੇ ਤਨਵੰਤ ਹਰ ਨਾਮ ਲਿਵ ਲਾਏ ਗੁਰੁ ਪੁਰੈ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਸਹਿ ਮੰਨ ਆਏ ਰਹਾਓ ਆਉ ਗੁਣ ਘਾਟ ਗੁਣ ਰਿਦੈ ਸੁਮਾਏ ਪੂਰੇ ਗੁਰ ਕੈ ਸਹਿਜ ਸੁਮਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਬਨ ਅੰਤਰ ਜੈ ਸਮਾਣੀ ਇੱਕ ਆਚਰਜ ਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨ ਪਾਇਆ ਜਾਏ ਵਰ ਪ੍ਰਸਾਦ ਵਸੇ ਮਨਿਆ ਸਭ ਮਹਿ ਵਸੈ ਅਬ ਏਕੋ ਸੋਏ ਘੁਰਮਤੀ ਕੱਢ ਪ੍ਰਗਟ ਹੋਏ ਸਹਜੇ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੇ ਮਨ ਮਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੁਮਤੀ ਕਟ ਪ੍ਰਗਟ ਹੋਏ ਸਹਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਨਿਆ ਵਾਰਿੰਦਿਕਾ ਖਾਲਸਾ ਆਹ ਤੁਮ ਜੀ ਕੀ ਫਤਿਹ